ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਾਡੇ ਕੋਲ ਆਏ ਹੋਏ ਸੀਗੇ ਮੰਮੀ ਹੋਰੇ, ਤੇ ਹੁਣ ਤਾਂ ਉਹ ਦੀਦੀ ਕੋਲੇ ਨੇਗੇ, ਉਧਰਲੇ ਪਾਸੇ ਨੇਗੇ, ਕਿਉਂਕਿ ਦੀਦੀ ਥੋੜੇ ਜਿਹੇ ਬਿਮਾਰ ਸੀਗੇ ਤੇ ਤਾਂ ਕਰਕੇ ਫਿਰ ਮੰਮੀ ਵਰਗੇ ਉਧਰ ਗਏ ਹੋਏ ਨੇਗੇ। ਤੇ ਫਿਰ ਹੁਣ ਅਸੀਂ ਕਈ ਦਿਨਾਂ ਤੋਂ ਕਹਿ ਰਹੇ ਸੀ, ਅਸੀਂ ਆਖਿਆ ਵੀ ਚਲੋ ਆਪਾਂ ਭੁੱਚੋ ਚੱਲ ਕੇ ਆਵਾਂਗੇ। ਤੇ
ਸੁੱਖ ਕਹਿੰਦੀ ਵੀ ਮੈਂ ਮੰਮੀ ਹੋਰਾਂ ਨੂੰ ਆਪਦੇ ਪੇਕੇ ਲੈ ਕੇ ਜਾਣਾ ਆ ਕਹਿੰਦੀ। ਤੇ ਪਾਪਾ ਦਾ ਪਹਿਲਾਂ ਮੰਮੀ ਤਾਂ ਕਈ ਵਾਰ ਜਾ ਆਏ ਸੀਗੇ।
ਹਾਂ, ਪਾਪੇ ਨੂੰ ਤਾਂ ਮਤਲਬ ਜਿੱਦੇ ਸਾਡੀ ਮੈਰਿਜ ਹੋਈ ਆ ਤੇ ਮਤਲਬ ਅੰਗੇਜਮੈਂਟ ਤੋਂ ਬਾਅਦ ਵਿੱਚ ਪਾਪਾ ਤਾਂ ਕਦੇ ਵੀ ਨਹੀਂ ਹਨਾ ਗਏ ਹੈਗੇ ਹਰਜੀਤ।
ਨਾ, ਆਏ ਨਹੀਂ ਹੈਗੇ।
ਹਾਂ, ਪਾਪੇ ਹੋਰੀ ਤਾਂ ਕਦੇ ਵੀ ਨਹੀਂ ਆਏ ਹੋਗੇ, ਤਾਂ ਕਰਕੇ ਸਾਨੂੰ ਆਏ ਚਲੋ ਵੀ ਹੁਣ ਮੌਕਾ ਵੀ ਹੈਗਾ ਤੇ ਨੇੜੇ ਜਿਹੇ ਹੈਗੇ ਆ ਵੀ ਚਲੋ ਹੁਣ ਚੱਲਦੇ ਆ। ਬਸ ਸੱਤ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਰਿਹਾ, ਅਸੀਂ ਆਖਿਆ ਚੱਲ ਸ਼ਾਮ ਜੇ ਨੂੰ ਜਾਵਾਂਗੇ ਵਧੀਆ। ਤੇ ਹੁਣ ਉੱਥੇ ਚੱਲਦੇ ਆਂਗੇ, ਫਿਰ ਤੁਹਾਨੂੰ ਵੀ ਮਿਲਾਉਣੇ ਆ।
ਤੇ ਪਹਿਲਾਂ ਜਾ ਕੇ ਮੰਮੀ ਹੋਰਾਂ ਨੂੰ ਪਿਕ ਕਰਦੇ ਹਾਂ ਅਸੀਂ ਜਾ ਕੇ।
ਹਾਂ,
ਤੇ ਹੁਣ ਘਰੋਂ ਤੁਰਦੇ ਸੀਗੇ ਤੇ ਤਿਆਰ ਅਸੀਂ ਹੋ ਗਏ ਸੀ ਤੇ ਮੰਮੀ ਹੋਰੀ ਤਿਆਰ ਬੈਠੇ ਆ।
ਚਲੋ ਫਿਰ ਚੱਲੀਏ।
ਚਲੋ ਜੀ। ਓਕੇ, ਸੱਟ ਕਿਵੇਂ ਆ ਹੁਣ ਤੇਰੀ? ਦੇਖਾਂ ਸੱਟ ਹੁਣ ਤੇਰੀ।
ਹੁਣ ਤਾਂ ਆਰਾਮ ਆ ਆਰਾਮ ਆ ਗਿਆ ਸੱਟ ਨੂੰ ਕਿ
ਹੈ? ਕੀ ਹੋ ਗਿਆ?
ਆਰਾਮ ਆ ਗਿਆ।
ਆਰਾਮ ਆ ਗਿਆ।
ਕੀ ਲਾਇਆ ਸੀ ਇਹਦੇ ਤੇ, ਪਾਊਡਰ ਕੇ ਕੀਮੀ? ਪਾਊਡਰ ਲਾਇਆ ਸੀ?
ਕੀ ਲਾਇਆ ਸੀ?
ਹਾਂ, ਕੀਮੀ ਲਾਈ ਸੀ, ਉਹਦੇ ਨਾਲ ਆਰਾਮ ਆ ਗਿਆ।
ਠੀਕ ਹੋ ਗਿਆ,
ਅੱਛਾ,
ਠੀਕ ਹੋ ਗਿਆ।
ਅੱਛਾ, ਹੁਣ
ਮਾਮੂ ਦੱਸ ਕੇ ਗਿਆ, ਠੀਕ ਹੋ ਗਿਆ ਮਾਮੂ ਮੇਰੇ।
ਤੂੰ ਆ ਕੀ ਖਾਈ ਜਾਂਦਾ? ਆ ਕੀ ਖਾਈ ਜਾਂਦਾ? ਚੀਜੀ ਕੌਣ ਲੈ ਕੇ ਆਇਆ ਸੀ? ਮਾਮੂ।
ਕੀ ਦੇਖ ਰਿਹਾ ਹੈ? ਕੀ ਹੈਗਾ? ਐਂ ਕਰਕੇ ਕੀ ਦੇਖਦਾ ਸੀ? ਦੁਬਾਰੇ ਕਰਕੇ ਦਿਖਾ, ਦੁਬਾਰੇ ਕਰਕੇ ਦਿਖਾ, ਕਿਵੇਂ ਕਰਦਾ ਸੀ?
ਆਂਟੀ ਨੇ ਹੋ ਗਏ।
ਮੰਮੀ ਹੋਰਾਂ ਨੇ ਫੋਨ ਕਰਤਾ ਸੀ ਤੇ ਮੰਮੀ ਹੋਰੀ ਉਹ ਸਾਹਮਣੇ ਆਈ ਜਾਂਦੇ ਆ।
ਹੌਲੀ ਹੌਲੀ ਉਤਰਦੇ ਹੋਣਗੇ ਵਿਚਾਰੇ।
ਹੌਲੀ ਹੌਲੀ ਉਤਰਦੇ ਆ ਵਿਚਾਰੇ।
Coffee ਵਾਲੀ ਗੱਲ।
ਹਾਂ ਹੈ ਵੀ ਇੱਥੇ ਜਿਹੜੇ ਇੱਥੇ ਜਿਹੜੇ ਸ਼ੋਰੂਮ ਖੁੱਲੇ ਹੋਏ ਨੇ ਇੱਥੇ, ਮਤਲਬ ਕਿ ਬਹੁਤ ਮਹਿੰਗੀ ਮਹਿੰਗੀ Coffee ਆ, ਮਤਲਬ ਕਿ ਛੇ ਸੌ ਦੀ Coffee, ਸੱਤ ਸੌ ਦੀ Coffee.
ਮੈਂ Tim Hortons ਖੁੱਲਿਆ ਹੋਇਆ, ਸੱਤ ਸੌ ਦੀ Coffee ਜਿਵੇਂ ਸਟਾਰਟਿੰਗ ਹੁੰਦੀ ਹੈ ਨਾ, ਇਹ ਛੇ ਸੌ ਸੱਤ ਸੌ ਤੋਂ ਸਟਾਰਟ ਹੁੰਦੇ ਆ।
ਛੇ ਸੌ ਤੋਂ ਸਟਾਰਟ। ਕਈ ਵਾਰੀ ਪੀ ਕੇ ਗਏ ਹੋ?
ਪੀਂਦਾ ਹੋਲੇ ਵੀ ਉਹਨਾਂ ਨੂੰ ਕੋਈ
ਅਸੀਂ ਤਾਂ ਨਹੀਂ ਪੀਤੀ।
ਅੱਛਾ, ਪੀ ਕੇ ਪੀ ਕੇ
ਅਸੀਂ ਤਾਂ ਨਹੀਂ ਪੀਤੀ ਹੈਗੀ ਪਾਪਾ, ਵੀ ਲੋਕ ਪੀਂਦੇ ਨੇ ਛੇ ਸੌ ਦਾ ਕੱਪ Coffee ਦਾ।
ਇੰਨੀ ਮਹਿੰਗੀ Coffee ਪੀ ਕੇ ਕੀ ਹੋ ਜਾਂਦਾ ਵੀ?
ਪੀ ਕੇ ਤਾਂ ਜਾਂਦੇ
ਹਾਂ
ਆਏ ਬਸ ਸ਼ੌਂਕ ਆ ਪੀਣ ਦਾ।
ਹਾਂ
ਜਾਂਦੇ ਪੀ ਕੇ ਤਾਂ ਜਾਂਦੇ ਇੱਕ ਵਾਰ,
ਅਹ ਕੋਈ ਨਹੀਂ ਪੀਵਾਂਗੇ ਆਪਾਂ ਅੱਗੇ, ਰੱਬ ਸੁੱਖ ਰੱਖੇ।
ਤੇ ਪਤਾ ਲੱਗ ਜਾਂਦਾ ਵੀ ਕਹੇ ਜੀ ਹੈਗੀ।
Coffee ਤਾਂ Coffee ਵਰਗੀ ਹੋਊਗੀ, ਬਸ ਇੱਕ ਆਏ ਆ ਵੀ ਮਹਿੰਗਾ ਬ੍ਰਾਂਡ ਬਣਾਇਆ ਹੋਇਆ ਵੀ ਹਾਂ ਵੀ ਬਸ ਠੀਕ ਆ।
ਕੀ ਕੀ ਪਾਇਆ?
ਮੈਂ ਦੇਖ ਲਾ ਛੇ ਸੌ ਦੀ Coffee
ਕੇਸਰ ਕਸਤੂਰੀ
ਛੇ ਸੌ ਦੀ ਕੱਲੀ Coffee,
ਤੇ ਆਪਣੀ ਤਾਂ ਮਹੀਨੇ ਦੀ ਤੁਹਾਡੀ ਤਾਂ ਸਬਜ਼ੀ ਆ ਜੇ ਛੇ ਸੌ ਦੀ।
ਪਾਈ
ਨਹੀਂ, ਛੇ ਸੌ ਦੀ Coffee
ਹੈ।
ਉਹ ਵੀ ਕੱਪ ਨਿੱਕਾ ਜਿਹਾ,
ਤੇ ਜਿਹੜੀ ਵਿਆਹਾਂ 'ਚ ਹੁੰਦੀ ਆ, ਉਹ ਅਲੱਗ ਹੁੰਦੀ ਆ।
ਕੇਸਰ ਕੇਸਰ ਕਸਤੂਰੀ ਪਾਇਆ ਉਹਦੇ ਵਿੱਚ।
ਉਹ ਅਲੱਗ ਹੁੰਦੀ ਆ। ਦੇਖੋ ਕੀ ਕਹਿ ਸਕਦੇ, ਕੀ ਪਾਇਆ ਹੁੰਦਾ।
ਇੰਨਾ ਮਹਿੰਗੀਆਂ ਚੀਜ਼ਾਂ ਪੈਂਦੀਆਂ ਫੇਰ ਹੀ ਬਣਦੀ ਆ।
ਨਾਲੇ ਤਾਂ ਸਟਾਰਟਿੰਗ ਹੀ ਹੁੰਦੀ ਆ,
ਅੱਛਾ,
ਹੂੰ।
ਸਟਾਰਟਿੰਗ ਹੁੰਦੀ ਆ ਉਹਨੇ ਤੋਂ, ਐਂ ਤਾਂ ਕਿੰਨੇ ਮਰਜ਼ੀ ਵਾਲੇ ਬਣਾ ਲਓ ਚਾਹੇ।
ਲੋੜੇ ਪੜ ਕੇ ਉਹ ਵੀ ਢਿੱਡ 'ਚ ਹੀ ਜਾਣੀ ਆ, ਛੇ ਸੌ ਢਿੱਡ 'ਚ ਜਾਊਗੀ।
ਹਾਂ,
ਤੇ ਜੇ ਆਪਾਂ ਊਂ Coffee ਪੀ ਲਾਂਗੇ, ਉਹ ਵੀ ਢਿੱਡ 'ਚ, ਚਾਹ ਬਣਾ ਕੇ ਪੀ ਲਾਂਗੇ, ਉਹ ਵੀ ਢਿੱਡ 'ਚ ਜਾਊ।
ਹਾਂ, ਆਈ ਆ,
ਨਹੀਂ ਸੀ।
ਇਹ ਚਾਹ ਤਾਂ ਆਪਣੀ ਜ਼ਿਆਦਾ ਟੇਸਟੀ ਬਣਦੀ ਆ ਉਦੋਂ ਵੈਸੇ।
ਚਾਹ ਤਾਂ ਜ਼ਿਆਦਾ ਟੇਸਟੀ ਹੁੰਦੀ ਆ।
ਹਾਂ, ਫੇਰ ਲੈ।
ਉਹ ਸੱਠ ਬੰਦੇ ਪੀਂਦੇ ਐ, ਛੇ ਸੌ ਦੀ ਜੇ ਚਾਹ ਪੀਣੀ ਹੋਵੇ ਹੈਂ।
ਸਹੀ ਗੱਲ ਆ,
ਹਿਸਾਬ ਲਾਤਾ, ਹਿਸਾਬ ਲਾਤਾ ਬਾਪੇ ਨੇ ਪੂਰਾ
ਹੂੰ।
ਸਹੀ ਗੱਲ ਆ।
ਹੈ।
ਫੇਰ ਲੈ
ਆਹ ਚੀਜ਼ ਹੁੰਦੀ ਆ ਬਸ ਇੱਕ ਆਏ ਵੀ ਲੋਕ ਵੀ ਮਹਿੰਗੇ ਬ੍ਰਾਂਡ 'ਚ
ਹਾਂ, ਬਸ ਹੋਰ ਤਾਂ ਇਹੋ ਜਿਹੀ ਚੀਜ਼ ਬਸ ਇੱਕ
ਦੁਨੀਆ ਸੋਸੇਬਾਜ਼ੀਆਂ ਨੇ,
ਜਾ ਕੇ ਪੀਂਦੇ ਪੱਟ ਤੇ।
ਦੁਨੀਆਦਾਰੀ ਆ।
ਦੁਨੀਆ ਫੇਲ ਕਰਤੀ, ਦੁਨੀਆਦਾਰੀ ਹੈ, ਫੇਲ ਕਰਤੀ
ਸਹੀ ਗੱਲ ਆ।
ਦੁਨੀਆਦਾਰੀ, ਪੈਸੇ ਨਾਲ ਖੇਡਦੇ ਆ ਲੋਕ, ਇਹਨਾਂ ਕੋਲ ਹੈਗਾ ਹੈ।
ਦੁਨੀਆ ਸੋਸੇਬਾਜ਼ੀ। ਹਾਂ,
ਉਹ ਵਿੱਚ ਜਿੰਨਾ ਕੋਲੇ ਹੈਗਾ ਵੀ ਆ ਉਹ ਵੀ ਠੀਕ ਆ, ਪਰ ਜਿੰਨਾ ਕੋਲੇ ਨਹੀਂ ਵੀ ਹੈਗਾ ਉਹ ਉਹੀ ਗੱਲ
ਹੂੰ।
ਪਾਡੇ ਉਹ ਵੀ ਪੀ ਲੈਂਦੇ ਨੇ।
ਆ, ਅੱਗੇ ਅਮੀਰ ਬਣਨਾ ਨਹੀਂ, ਅਮੀਰ ਦਿਖਣਾ
ਹਾਂ, ਉਹ ਵੀ ਵਾਧੂ ਪੀਂਦੇ ਨੇਗੇ।
ਹਾਂ, ਦੇਖਣਾ ਅਮੀਰ ਬਣਨਾ।
ਹੈ। ਉਹ ਵੀ ਵਾਧੂ ਪੀਂਦੇ ਆ।
ਉਹ ਪਾਡੇ ਉਹ ਪਾਡੇ ਵੀ ਪੀ ਲੈਂਦੇ ਨੇ।
ਸਹੀ ਗੱਲ ਆ ਇਹ,
ਜਿਹੜੇ ਲੋਕ ਇਹ ਕਹਿੰਦੇ ਨੇ ਵੀ ਸਾਡੇ ਲੋਕ ਕਹਿਣ ਵੀ ਹਾਂ ਸਾਡੇ ਕੋਲ ਹੈਗਾ,
ਵਾਧੂ ਵਾਧੂ ਪੀਂਦੇ ਆ।
ਹਾਂ, ਉਹ ਤਾਂ ਦੱ- ਦੱਸਾਂ ਗੱਡੇ ਕਿ ਉਹ ਗੱਲ ਹੋ ਗਈ ਕਿ ਹੱਥ ਵਿੱਚ ਪਰਸ ਲਮਕਾਈ ਹੈ ਬਈ ਹੁਣ ਜਾਗੋ ਆਈ
ਪਰ ਹੁੰਦਾ ਘੱਟ ਹੈ। ਹਾਂ,
ਜਾਗੋ ਆਈ ਹੈ।
ਹੈ, ਹੱਥ 'ਚ ਪੈਸਾ ਹੈ ਨਹੀਂ ਪੱਲੇ, ਹਨਾ?
ਜਾਗੋ ਆਈ ਹੈ।
ਪੈਸਾ
ਹਾਂ,
ਸਹੀ ਗੱਲ ਆ।
ਪੱਲੇ ਨਹੀਂ ਹੁੰਦਾ ਕਿ ਮੇਰੇ ਵਰਗੀ ਕਿੱਟ ਚੱਕ ਕੇ ਬਹਿ ਜਾਂਦੀ ਹੈ ਵੀ ਮੇਰੇ ਇਹਦੇ ਵਿੱਚ ਪਤਾ ਨੀ
ਹਾਂ, ਜਾਗੋ। ਹੂੰ।
ਕਿੰਨੇ ਕੁ ਪੈਸੇ ਨੇਗੇ।
ਕਿੰਨੇ ਕੁ ਪੈਸੇ ਨੇ, ਉਹ ਮੈਂ ਕਾਗਜ਼ ਇਕੱਠੇ ਕਰਕੇ ਫਲਾ ਲਏ ਅਗਲੀ।
ਸਹੀ ਗੱਲ, ਸਹੀ।
ਜਾਗੋ ਵਾਲੀ ਟੋਕਰੀ ਦੇ ਦੀਵੇ ਬੁਝ ਜਾਂਦੇ ਆ।
ਕਾਗਜ਼ ਇਕੱਠੇ ਕਰਕੇ ਪਾ ਲਏ, ਇੱਕ ਨੋਟ ਉੱਤੇ ਲਾ ਲਏ, ਇੱਕ ਥੱਲੇ ਲਾ ਲਏ, ਬਸ ਐਂ ਗੁੱਟੀ ਬਣ ਜੂ ਨੋਟਾਂ ਦੀ।
ਹਾਂ ਹਾਂ, ਜਮਾ ਬਣ ਜੂ। ਹਾਂ,
ਦੇਖ ਲੈ, ਇੰਨੀ ਇੰਨੀ ਮਹਿੰਗੀਆਂ ਕੌਫੀਆਂ ਪੀਂਦੇ ਆ ਲੋਕ। ਮੰਮੀ
ਨਾ ਬਈ ਨਾ, ਕੋਈ
ਹੋਰ ਕੀ।
ਤੈਨੂੰ ਲੈ ਕੇ ਤੈਨੂੰ ਲੈ ਕੇ ਚੱਲਾਂਗੇ ਕਦੇ, ਤੈਨੂੰ ਕੌਫੀ ਪਿਆ ਕੇ ਲਿਆਵਾਂਗੇ ਛੇ ਸੌ ਦੀ ਜਗ੍ਹਾ।
ਤਰਕ ਨਹੀਂ। ਨਾ ਭਰਾਵਾ, ਮੈਂ ਤਾਂ ਛੇ ਸੌ ਦੀ ਕੋਈ ਨਹੀਂ, ਛੇ ਸੌ ਦਾ ਸੂਟ ਲੈ ਕੇ ਸਾਲ ਭਰ ਹੰਢਾਉਂਗੀ।
ਫਿਰ ਤਾਂ ਆਪਣਾ ਕਿਉਂ ਵੀ। ਹੂੰ, ਸਹੀ ਗੱਲ ਆ।
ਨਾ ਓਏ ਭਰਾਵਾ,
ਹੂੰ। ਵਿੱਚ
ਅੱਜ ਨਾ ਅਸੀਂ ਆਏ ਹੋਏ ਸੀਗੇ ਭੁੱਚੋ ਤੇ ਇੱਥੋਂ ਕੁਝ ਲੈ ਰਹੇ ਸੀਗੇ ਬਾਜ਼ਾਰ ਦੇ ਵਿੱਚੋਂ, ਤੇ ਇੱਥੇ ਸਾਨੂੰ ਦੀਦੀ ਹੋਰੇ ਮਿਲ ਗਏ। ਦੇਖ ਵੀਡੀਓਜ਼ ਦੇਖਦੇ ਨੇ ਦੀਦੀ?
ਹਾਂਜੀ ਹਾਂਜੀ, ਬਹੁਤ ਵਧੀਆ ਵਧੀਆ।
ਕਿਹੋ ਜਿਹੀਆਂ ਲੱਗਦੀਆਂ ਨੇ ਵੀਡੀਓਜ਼? ਵਧੀਆ ਲੱਗਦੀਆਂ ਨੇਗੀਆਂ। ਠੀਕ ਹੈ, thank you.
ਹਾਂਜੀ।
ਦੀਦੀ ਇੱਕ ਹੋਰ ਆ ਗਏ, ਕਹਿੰਦੇ ਅਸੀਂ ਤੁਹਾਡੀਆਂ ਵੀਡੀਓਜ਼ ਦੇਖਦੇ ਹੁੰਦੇ ਆ। ਕਿੱਥੋਂ, ਲੁਧਿਆਣੇ ਤੋਂ ਦੀਦੀ ਤੁਸੀਂ?
ਹਾਂਜੀ ਹਾਂਜੀ।
ਲੁਧਿਆਣੇ ਤੋਂ ਨੇਗੇ ਵੀ, ਇੱਥੇ ਗੁਰਦੁਆਰਾ ਡੇਰੇ ਡੇਰੇ ਆਏ ਹੋਏ ਸੀਗੇ। ਤੇ ਹੌਲੀ ਹੌਲੀ ਇੰਨਾ ਨਾ ਭੌਂਕਿਆ ਕਰ ਸਾਰਾ ਦਿਨ, ਬਾਹਲਾ ਬੋਲਦੀ ਆ। ਜਿੰਨਾ ਮਰਜ਼ੀ ਚੱਲ।
ਫਿਰ ਲੈ ਲੂੰਗੀ, ਲੈਣਾ ਹੋਇਆ ਤੇ ਇੰਨਾ ਨਹੀਂ ਖਾ ਸਕਦੀ ਮੈਂ।
ਖਾ ਲੋ ਜਿੰਨਾ ਖਾਧਾ ਜਾਂਦਾ, ਕੁਛ ਨੀ, ਚੱਕ ਦੋ ਫੱਟੇ, ਰੇਲ ਬਣਾ ਦੋ।
ਹੋਰ ਅੱਜ ਤਾਂ ਤੇਜ਼ਾਬ ਦੀ ਗੋਲੀ ਹੋਰ ਲੈ ਲਾਂਗੇ।
ਹੋਰ Punjab ਦੀ ਇੱਕ ਗੋਲੀ ਹੋਰ ਮਾਰੇ ਹੁੰਦੇ।
ਲੈ ਨਹੀਂ ਨਹੀਂ
ਆਈ ਬਥੇਰੀਆਂ ਆਪਾਂ ਹੁਣ ਆਪਾਂ ਨੂੰ ਗੋਲੀਆਂ ਦੀ ਘਾਟ ਹੈ।
ਹੈ
ਸਹੀ ਗੱਲ ਆ, ਇੱਥੇ ਵਾਧੂ ਗੋਲੀਆਂ ਮੈਡੀਕਲ ਆ, ਆਸੇ ਮੈਡੀਕਲ
ਉਹ ਨਹੀਂ ਨਾ ਮਿਲਦੇ।
ਨਹੀਂ ਮਿਲ ਜਾਣਗੀਆਂ ਪਾਪਾ।
ਚਲੋ ਮੈਂ ਇੰਨਾ ਨਹੀਂ ਖਾਂਦੀ ਪੁੱਤ, ਫਿਰ ਲੈ ਲੂੰਗੀ, ਲੈਣਾ ਹੋਇਆ ਆ ਪਿਆਗਾ, ਤੁਸੀਂ ਵੀ ਖਾ ਲਓ।
ਖਾ ਲਾ ਮੰਮੀ ਜਿੰਨਾ ਮਰਜ਼ੀ।
ਨਾ।
ਹਨਾ
ਹੂੰ।
ਲਾਓ ਸ਼ਿਕਾਇਤਾਂ, ਕਿਹੜੀਆਂ ਸ਼ਿਕਾਇਤਾਂ ਲਾਉਣੀਆਂ ਦੱਸੋ।
ਹੱਕ ਤਾਂ ਹੁੰਦਾ ਹੀ, ਹੱਕ ਤਾਂ ਹੁੰਦਾ ਹੀ ਹੈ ਹਨਾ, ਹੱਕ ਹੁੰਦਾ ਹੈ।
ਹੱਕ ਤਾਂ ਹੁੰਦਾ ਹੀ ਹੈ, ਸਹੀ ਗੱਲ, ਜ਼ਰੂਰੀ ਹੈ।
ਹਾਂ, ਨਾ ਵੀ ਹੱਕ ਹੁੰਦਾ ਜਾਣ ਦਾ, ਚਾਵੇ ਮਿਲ ਕੇ ਆਵੇ।
ਬਸ ਟਾਈਮ ਹੀ ਨੀ ਲੱਗਦਾ ਕਰਿਆ ਕਿਸੇ ਨੂੰ। ਹੂੰ।
ਅਸੀਂ ਤਾਂ ਬਈ ਕਹਿੰਦੇ ਰਹੇ ਆ, ਅਸੀਂ ਉਹਦੇ ਵੀ ਕਿਹਾ ਸੀ।
ਹੂੰ।
ਮੰਮੀ ਆਦੇ ਪੇਕੇ ਵੀ ਰਾਤ ਲਾਉਂਦੀ, ਉੱਦੇ ਗਿਆ ਵੀ ਰਾਤ ਲਾ ਲੈਣ ਦੇ, ਲਾ ਲੈਣ ਦੇ,
ਮੈਂ ਗਈ ਸੀ ਉਦੋਂ ਅਖੰਡ ਪਾਠ ਵੇਲੇ ਦੀ ਗਈ ਹੋਈ ਸੀ ਮੈਂ।
ਟਾਈਮ ਆਪਾਂ ਤੁਸੀਂ
ਅੱਛਾ
ਵੀ ਰਾਤ ਲਾ ਲੈਣ ਦੇ।
ਟਾਈਮ ਆਪਾਂ ਕੱਢਦੇ ਨਹੀਂ ਹੈਗੇ, ਟਾਈਮ ਤਾਂ
ਅੱਛਾ,
ਹੋਰ ਤੇ ਹੁਣ ਗਈ।
ਲੱਗਿਆ ਬਸ ਵੀ
ਫਿਰ ਅਖੰਡ ਪਾਠ ਗਈ ਸੀ, ਗਈ ਤਾਂ ਹੈਗੀ ਸੀ ਨਾ, ਦੋ
ਹਾਂ।
ਕੋਈ ਬਸ ਹੈਗੀ।
ਘੰਟੇ ਇਹਨਾਂ ਦੇ ਨਾਲ ਸਾਡੇ ਕੋਲੇ ਆ ਜਾਂਦੀ, ਕੀ ਲੱਗਦਾ ਸੀਗਾ ਜੇ ਮਿਲਣਾ ਹੀ ਹੋਵੇ, ਮੋਹ ਪਿਆਰ ਹੁੰਦਾ ਹੈ ਨਾ। ਬਾਈ ਕਰੂਗਾ ਮੈਨੂੰ, ਬਾਈ ਦੇ ਮੂੰਹ ਨੂੰ ਆਈ ਹਾਂ ਮੈਂ, ਤਰਸ ਆਉਂਦਾ ਮੈਨੂੰ ਤਾਂ ਉਹਦਾ।
ਅੱਛਾ,
ਹਾਂ
ਮੇਰੇ ਮੂੰਹ ਨੂੰ ਨਹੀਂ ਆਈ, ਬਾਈ ਦੇ ਮੂੰਹ ਨੂੰ ਆਈ।
ਹਾਂ, ਡੈਡੀ ਸਵੇਰੇ ਕਹਿ ਕੇ ਆਇਆ ਸੀ ਨਾ, ਜਦੋਂ ਡੈਡੀ ਇੱਥੇ ਮਿਲ ਗਏ ਸਵੇਰੇ।
ਹੋਰ ਹਾਂ, ਕਹਿੰਦਾ ਤੁਸੀਂ ਕਦੋਂ ਆਓਗੇ? ਮੈਂ ਕਿਹਾ ਅਸੀਂ ਆਵਾਂਗੇ, ਕੋਈ ਨਹੀਂ, ਅੱਜ ਲੋੜ ਲੱਗਿਆ ਅੱਜ ਆ ਜਾਂਗੇ, ਨਹੀਂ ਕੱਲ੍ਹ ਨੂੰ ਆ ਜਾਂਗੇ। ਮੈਂ ਕਿਹਾ।
ਆਏ ਬਹਾਨੇ ਨਾਲ ਹੀ ਮਿਲਿਆ ਜਾਂਦਾ, ਹੋਰ ਕਿਆ ਹੀ ਹੈ।
ਹਾਂ
ਮੰਮੀ ਤਾਂ ਪੇ- ਉੱਥੇ ਵੀ ਨੀ ਜਾਂਦੀ ਮੂਸੇ। ਅਸੀਂ ਇਸ ਪੂਰਾ ਪਲਾਨ ਬਣਾਇਆ ਸੀ ਇਸ ਵਾਰ ਵੀ ਚੱਲ ਰਾਤ ਲਾ ਕੇ ਆਵਾਂਗੇ, ਮਾਮੇ ਵਰਗੇ ਕਹੀ ਜਾਂਦੇ ਸੀ ਵੀ ਆਜੋ ਰਾਤ ਲਾ ਆਇਓ।
ਹਾਂ,
ਮੰਮੀ ਨੇ ਸਾਰਿਆਂ ਦਾ ਕੈਂਸਲ ਕਰਤਾ ਸਾਡਾ। ਡੈਡੀ ਨੂੰ ਦਸ ਪੰਦਰਾਂ ਸਾਲ ਹੋ ਗਏ ਮੂਸੇ ਰਾਤ ਲਾਈ ਨੂੰ, ਦਸ ਸਾਲ ਹੋ ਗਏ, ਪੰਦਰਾਂ ਸਾਲ ਰਾਤ ਲਾਈ ਨੂੰ।
ਹਾਏ ਫੇਰ ਲੈ ਹਨਾ, ਫਿਰ ਉਹ ਤਾਂ ਜ਼ਰੂਰੀ ਜਾਵੇ।
ਹਾਂ, ਤੇ ਰਾਤ ਲਾਈ ਉਹ ਕਹਿ ਕਹਿ ਕੇ ਥੱਕ ਗਏ ਇਸ ਵਾਰ, ਕਹਿੰਦੇ ਬਾਈ ਵੀ ਇਸ ਵਾਰ ਬਾਈ ਸਾਡੇ ਕੋਲ ਜ਼ਰੂਰ ਰਾਤ ਲਾ ਕੇ, ਮੇਰੇ ਪਸ਼ੂਆਂ ਦਾ ਨਹੀਂ ਸਰਦਾ, ਮੇਰੇ ਪਸ਼ੂਆਂ ਦਾ ਨਹੀਂ ਸਰਦਾ। ਮੰਮੀ ਆਏ ਲੱਗੀ ਕਰਨ ਤੇ ਇਹਨੇ ਸਾਡਾ ਵੀ ਕੈਂਸਲ ਕਰਾਤਾ ਸਾਰੇ ਜਾਣਿਆਂ ਦਾ।
ਥੋੜਾ ਕਹਿੰਦੇ ਆਪਾਂ ਵਧੀਆ, ਕਹਿੰਦੇ ਮਾਮੇ ਮਾਮਾ ਮੈਨੂੰ ਫੋਨ ਕਰੀ ਜਾਂਦਾ ਸੀ ਉਦੋਂ, ਕਹਿੰਦਾ ਆਓ ਤੁਸੀਂ, ਕਹਿੰਦਾ ਆਪਾਂ ਕਹਿੰਦਾ ਬੈਠੀਏ, ਕਹਿੰਦਾ ਗੱਲਾਂ ਬਾਤਾਂ ਮਾਰਾਂਗੇ।
ਵਧੀਆ ਇੰਜੋਏ ਕਰਾਂਗੇ, ਵਧੀਆ ਆਵਾਂਗੇ। ਮਾਮਾ ਫੋਨ ਕਰੀ ਜਾਂਦਾ ਵੀ ਆਓ, ਕਹਿੰਦਾ ਆਪਾਂ ਸਾਗ ਖਾ ਖਾਈਏ ਪੀਏ, ਕਹਿੰਦਾ ਬੈਠੀਏ ਆਏ। ਤੇ
ਫਿਰ ਤੁਸੀਂ ਧਾਰ ਨੂੰ ਕਿਸੇ ਨੂੰ ਪਾਏ ਜਾਂਦੇ ਹਨਾ।
ਅਸੀਂ ਜਦੋਂ ਉਦੋਂ ਰਾਤ ਲਾਈ ਸੀ।
ਸਾਰਾ ਕੁਝ ਆਉਂਦਾ, ਝੋਟੀ ਹੱਥ ਪਈ ਆ ਨਾ ਮੇਰੇ।
ਹੁਣ ਤਾਂ ਇਸ ਵੇਲੇ ਸੋਜੇ ਦੀ ਘਟ ਜਾਂਦੀ ਥੋੜੀ।
ਹਾਂ, ਮੈਂ ਦਾ- ਮੈਂ ਕਿਹਾ ਨੱਕ ਨੂੰ ਕੀ ਹੋਇਆ ਪਿਆ ਹੈ?
ਮੰਮੀ ਨੱਕ ਮੇਰਾ ਸੁੱਜ ਜਾਂਦਾ ਸਵੇਰੇ ਸਵੇਰੇ, ਬਾਹਲਾ ਸੁੱਜਿਆ ਪਿਆ ਹੁੰਦਾ ਗਾ। ਹਰਜੀਤ ਕਹਿੰਦਾ ਕਿ ਤੇਰਾ ਨੱਕ ਵੱਧ ਗਿਆ, ਕਹਿਣਗੇ ਹੁਣ ਰੋਜ਼ ਨਾਲ ਮਿਲਣੇ, ਕਹਿੰਦੇ ਵੱਡਾ ਹੋ ਗਿਆ ਨੱਕ, ਕਹਿੰਦੇ ਤੇਰਾ ਨੱਕ ਵਧੀ ਜਾਂਦਾ।
ਵੱਡਾ ਹੋ ਗਿਆ ਨੱਕ। ਪੈਰ ਵੀ ਸੋਚਦੇ, ਪੈਰਾਂ ਨੂੰ ਬਾਹਲੀ ਸੋਚ, ਪੈਰ ਵੀ ਸੋਚ।
ਪੈਰ ਵੀ ਸੁੱਜ ਜਾਂਦੇ। ਹਾਂ, ਹੁਣ ਤਾਂ ਘਰ ਉਹ ਹੋ ਗਏ ਉੱਪਰ ਵੀ ਸੁੱਜ ਜਾਂਦੇ,
ਮੈਂ ਤਾਂ ਖੈਰ ਸੁੱਜਣ ਲੱਗ ਗਿਆ।
ਹਾਂ, ਮੈਂ ਨਾ ਜੁੱਤੀ ਪਾਇਆ ਕਰ ਘੰਟਾ ਅੱਧਾ ਘੰਟਾ ਜਿੰਨੇ ਚਿਰ ਪਈ
ਸੁੱਜ ਜਾਂਦੇ ਪੈਰ ਮੇਰੇ। ਤੇਰੇ ਤੇ
ਹਾਂ,
ਨਹੀਂ। ਜਦੋਂ ਤੁਸੀਂ ਆਪ ਇੰਦ ਝੱਟਾ ਤੁਰਦੀ ਹੈ ਨਾ, ਉਦੋਂ ਜੁੱਤੀ ਪਾਇਆ।
ਜੇ ਘਰੇ ਹੁੰਨੀ ਉਦੋਂ ਪਾ ਲਿਆ ਕਰ।
ਹਾਂ ਹਾਂ, ਪੰਦਰਾਂ
ਹੁਣ ਜਦੋਂ ਤੂੰ ਇੱਥੇ ਪੱਕੇ ਥਾਂ 'ਚ ਰਹਿਣ ਲੱਗ ਗਈ, ਉੱਥੇ ਤਾਂ ਤਿਲਕਣਾ ਹੈ, ਉੱਥੇ
ਹਾਂ, ਇੱਥੇ ਤਾਂ ਪਾ ਲਿਆ ਕਰੂੰ, ਉੱਥੇ ਤਿਲਕਣ ਆ, ਉਹ ਫਰਸ਼ ਤਿਲਕਣਾ, ਉੱਥੇ ਤਿਲਕਣ ਹੈ।
ਇੱਥੇ ਤੱਕ ਗੇੜੇ ਕੱਢਿਆ ਆਏ ਪੰਜ ਚਾਰ, ਉਹ ਬਾਹਰ ਤੱਕ ਤੁਰੀ ਫਿਰਿਆ ਕਰ।
ਇੱਥੇ ਤਾਂ ਅਸੀਂ ਉਹ ਕੀਤਾ ਹੋਇਆ, ਮੈਂ ਹਰਜੀਤ ਨੂੰ ਕਿਹਾ ਆਪਾਂ ਜਾਇਆ ਕਰਾਂਗੇ ਸਵੇਰੇ ਸਵੇਰੇ, ਤੁਰਨਾ ਹੋਇਆ ਉੱਥੇ ਖੇਤ ਤੱਕ ਤੁਰੀ ਗਏ, ਖੇਤ ਤੱਕ ਮਾ ਤੁਰੇ ਤੁਰੇ ਗਏ।
ਉਹ ਇਹ ਪੌੜੀਆਂ ਦਾ ਚੜਨ ਕਰਨਾ ਔਖਾ ਨਾ, ਇੱਕ ਇੱਕ ਹੈ।
ਇੱਧਰ ਲੈ ਜਾ।
ਅਸੀਂ ਉੱਥੇ ਤਾਂ ਜਾ ਆਏ ਸੀਗੇ, ਪਿੰਡ ਮਿਲ ਆਏ ਸੀਗੇ ਪਾਪੇ ਵਰਗੇ ਤੇ ਮੰਮੀ ਵਰਗੇ ਹਨਾ, ਜਾ ਆਏ ਸੀ। ਤੇ ਉਸ ਤੋਂ ਬਾਅਦ ਹੁਣ ਪਾਪਾ ਕਹਿੰਦਾ ਵੀ ਮੈਂ ਤਾਂ ਪਿੰਡ ਜਾਣਾ ਬਈ। ਪਾਪਾ ਦਾ ਸਵੇਰੇ ਸਵੇਰੇ ਵਗ ਗਿਆ ਪਿੰਡ ਅੱਜ, ਤੇ ਮੰਮੀ ਨੂੰ ਅਸੀਂ ਅੱਜ ਅਸੀਂ ਰੱਖ ਲਿਆ ਸੀਗਾ। ਤੇ ਹੁਣ ਮੰਮੀ ਤੈਨੂੰ ਅਸੀਂ ਜਾਣ ਨਹੀਂ ਦਿੰਦੇ, ਹੁਣ ਤੈਨੂੰ ਅਸੀਂ ਆਪਦੇ ਕੋਲ ਹੀ ਰੱਖਾਂਗੇ।
ਚੱਲ ਭਾਈ, ਇੱਥੇ ਬੈਠੀ ਆ, ਬੈਠੀ ਆ ਤੁਹਾਡੇ ਕੋਲ, ਤੁਸੀਂ ਰੱਖੋਗੇ।
ਹੈਂ ਕਿ ਨਹੀਂ ਸੁੱਖ?
ਸਹੀ ਗੱਲ ਹੈ ਕਿ ਮੈਂ ਤਾਂ ਆਪ ਕਹੀ ਜਾਂਦੀ ਹਾਂ ਵੀ ਮੈਂ ਤੁਸੀਂ ਜਾਓ ਨਾ, ਮੈਂ
ਹਾਂ, ਜਦੋਂ ਤੁਸੀਂ ਮੈਨੂੰ ਰੱਖੋਗੇ ਫਿਰ ਬੈਠੀ ਆ ਹਨਾ।
ਕਿੰਨੇ ਦਿਨ ਨਹੀਂ ਜਾਣ ਦੇਣਾ ਹੁਣ?
ਜਾਣ ਹੀ ਨੀ ਦੇਣਾ ਹਜੇ ਜਿੰਨਾ ਚਿਰ ਆਪਾਂ ਇੱਥੇ।
ਚੰਗਾ,
ਆਏ ਇੰਨਾ ਇੰਨਾ ਦਾਬਾ ਨਾ ਮਾਰੋ ਮੈਨੂੰ, ਇੰਨਾ ਦਾਬਾ ਨਾ ਮਾਰੋ ਮੈਨੂੰ, ਕੱਲ ਨੂੰ ਜਾਣ ਦੇ ਦਿਓ
ਲੈ ਆਈ ਕਿਵੇਂ, ਸਾਡਾ ਤਾਂ ਹੁਣ ਟਾਈਮ ਆਇਆ ਦਾਬਾ ਮਾਰਨ ਦਾ, ਕਹਿਣਾ ਵੀ
ਨਾ। ਜਦੋਂ ਟਾਈਮ
ਆਹੋ ਹੀ ਤਾਂ ਗੱਲ ਆ,
ਅਸੀਂ ਤਾਂ ਮਾਰਾਂਗੇ।
ਆਊ ਤੁਹਾਡੇ ਕੋਲ ਮੈਂ ਰਹੂੰਗੀ ਨਾ, ਜਦੋਂ ਟਾਈਮ ਆਇਆ ਮੈਂ ਤੁਹਾਡੇ ਕੋਲ ਰਹੂੰਗੀ
ਅਸੀਂ ਤਾਂ ਹੁਣ ਦਾਬਾ ਮਾਰ ਕੇ ਰੱਖਾਂਗੇ। ਟਾਈਮ ਕੀ, ਟਾਈਮ ਹੀ ਹੈ ਹੁਣ, ਇਹ ਤੋਂ ਬਾਅਦ ਟਾਈਮ ਕਿੱਦੇ ਆਊਗਾ?
ਵਾਹ, ਉਹੀ ਤਾਂ ਗੱਲ ਹੈਗੀ।
ਨਾ। ਟਾਈਮ ਆਉਣ ਦੇ ਸੁੱਖ ਨਾ ਤਾਂ ਹਲੇ ਕਾਕੂ ਵਾਲਾ ਟਾਈਮ ਤਾਂ ਆਉਣ ਦੇ ਹਨਾ,
ਕੋਈ ਗੱਲ ਨਹੀਂ, ਉਹ ਵੀ ਆ ਜਾਊਗਾ, ਪਰ ਜਿਹੜੀ ਗੱਲ ਹੁਣ ਅਸੀਂ ਜਾਣ ਤਾਂ ਦਿੰਦੇ ਨਹੀਂ ਹੈਗੇ।
ਕਾਕੂ ਵਾਲਾ ਟਾਈਮ ਤਾਂ ਹਲੇ ਆਉਣ ਦੇ, ਜਾਣਾ ਪਊਗਾ।
ਤੇ ਮੰਮੀ ਤਾਂ ਤਿਆਰ ਹੋਈ ਬੈਠੀ ਸੀ ਤੇ ਮੈਂ ਤੇ ਆਹ ਉਹਦੇ ਮੰਮੀ ਦਾ ਬੈਗ ਉਹ ਪਿਆ ਪਿੱਛੇ ਕੁਰਸੀ ਤੇ।
ਕਬੀਲਦਾਰੀਆਂ ਘਰ ਦੇ ਹਰਜੀਤ ਮੋੜ ਲਿਆ, ਹਰਜੀਤ ਤਾਂ ਮੋੜ ਲਿਆ।
ਅਸੀਂ ਆਖਿਆ ਅਸੀਂ ਨਹੀਂ ਜਾਣ ਦਿੰਦੇ ਵੀ ਅੱਜ ਤਾਂ ਅਸੀਂ ਰੱਖਾਂਗੇ ਇੱਥੇ, ਕਿ ਨਹੀਂ?
ਹਮ, ਸਰਦਾ ਨਹੀਂ ਘਰੇ, ਜਿਹੜੇ ਨਿੱਕੇ ਨਿੱਕੇ ਨੇ ਉਹ ਰੋਂਦੇ ਨੇ, ਮੈਂ ਦਾਦੀ ਕਿੱਥੇ, ਦਾਦੀ ਕਿੱਥੇ, ਹਨਾ, ਉਹ ਯਾਦ
ਸਹੀ ਗੱਲ ਹੈਗੀ।
ਹੂੰ,
ਕਰਦੇ ਨੇ ਦਾਦੀ ਨੂੰ।
ਚਲੋ ਵਧੀਆ ਗੱਲ ਆ, ਯਾਦ ਕਰਨਾ ਵੀ ਚਾਹੀਦਾ।
ਹਾਂ, ਉਹੀ ਤਾਂ ਗੱਲ ਹੈ। ਚੱਲ ਮੈਂ ਸੁੱਖ ਵਾਲਾ ਲੱਗ ਕਰਨ, ਮੈਂ ਸੁੱਖ ਦੇ ਕੋਲੇ ਅੱਜ ਅੜਕ ਗਈ, ਮੁੜ ਕੇ ਆਇਆ, ਉਹ ਉੱਥੋਂ ਗੱਡੀ 'ਚ ਬੈਠ ਗਏ।
ਹੋਰ ਕੀ,
ਹਾਂ, ਗੱਡੀ 'ਚ ਬੈਠ ਗਏ।
ਹੋਰ ਗੱਡੀ 'ਚ ਲੈ ਗਏ ਸੀਗੇ ਹਰਜੀਤ ਤਾਂ ਬਿਠਾ ਕੇ, ਫਿਰ ਮੰਮੀ ਨੂੰ ਮੋੜ ਲਿਆ, ਗੇੜਾ ਦਵਾ ਲਿਆ।
ਵਾਲਾ ਲੱਗ ਕਰਨ। ਹਾਂ ਹਾਂ,
ਗੇੜਾ ਦਵਾ ਲਿਆਂਦਾ।
ਸਹੀ ਗੱਲ ਹੈਗੀ।
ਗੇੜਾ ਦਵਾ ਲਿਆ ਮੈਨੂੰ।
ਮੁੜਿਆ ਮੰਮੀ ਕਹਿੰਦੇ ਜਾਣ ਨਹੀਂ ਦਿੰਦੇ ਅੱਜ ਤੈਨੂੰ।
ਸਹੀ ਗੱਲ ਆ। ਤੇ ਹੋਰ ਕੀ ਖਾਣਾ ਪੀਣਾ ਹੁਣ ਦੱਸ ਮੰਮੀ?
ਆਪਾਂ ਤਾਂ ਕੁਛ ਨਹੀਂ ਖਾਣਾ ਭਰਾਵਾ,
ਮੰਮੀ ਮੰਮੀ ਨੂੰ ਜਦੋਂ ਬੋਲਿਆ, ਮੰਮੀ ਤਾਂ ਕੁਛ ਨਹੀਂ ਕਹਿੰਦੀ ਹੁੰਦੀ ਹੈ, ਕੁਛ ਕੁਛ ਨਹੀਂ ਲੈ ਕੇ ਆਓ, ਕੁਛ ਨੂੰ ਲੈ ਕੁਛ ਨਹੀਂ ਲੈ ਕੇ ਆਓ ਨਾ।
ਹੈਂ, ਤੇ ਲੈ ਕੇ ਆਵਾਂ ਫਿਰ ਖਾਣ ਨੂੰ ਮੈਂ? ਕੁਛ ਨਹੀਂ ਹੁਣ।
ਮੰਮੀ ਨੇ ਕੁਛ ਨਹੀਂ ਖਾਣਾਗਾ, ਕੁਛ ਨਹੀਂ ਲੈ ਕੇ ਆਓ ਫਿਰ ਤੁਸੀਂ।
ਹੈ ਵੀ।
ਕੁਛ ਨਹੀਂ ਖਾਣਾ।
ਹੋਰ ਕੁਛ ਨਹੀਂ ਲੈ ਕੇ ਆਓ,
ਉਹ ਗੱਲ ਹੋ ਗਈ ਆਖੇ ਮੈਂ ਤਾਂ ਬਾਗਾਂ ਦੇ ਬਾਗ 'ਚ ਨਹੀਂ, ਕਹਿੰਦੇ ਰਾਜਾਂ ਦੇ ਰਾਜ 'ਚ ਨਹੀਂ, ਉਹ ਚੀਜ਼ ਖਾਣੀ ਹੈ ਜਿਹਦੇ ਫੁੱਲਕ ਨਹੀਂ।
ਹਾਂ, ਉਹ ਖਾਣ ਜੀ। ਅੱਛਾ, ਹੁਣ ਕੁਛ ਨਹੀਂ ਖਾਣਾ ਹੈ?
ਹੁਣ ਕੁਛ ਨਹੀਂ ਲਿਆ ਦੇ ਮੈਨੂੰ
ਕੁਛ ਨਹੀਂ ਖਾਣਾ ਹੁਣ,
ਹੁਣ ਕੁਛ ਨਹੀਂ, ਕਿੱਥੋਂ ਲੈ ਕੇ ਆਈਏ?
ਤਾਂ, ਕੁਛ ਨਹੀਂ ਖਾਣਾ।
ਕੁਛ ਨਹੀਂ ਲੈ ਕੇ ਆਉਣਾ ਹੋਊਗਾ।
ਹਾਂ,
ਹੈਂ, ਕਿਹੜਾ ਇਹ ਗੱਲ ਵੀ ਹੋਈ ਸੀਗੀ ਪਹਿਲਾਂ ਹਨਾ, ਮੇਰੇ ਪਾਪੇ ਨੇ ਪਤਾ ਨਹੀਂ ਕੀ ਕਹਿਤਾ ਸੀ, ਕਿਹਨੂੰ ਕਿਹਾ ਸੀ?
ਦੇਖੋ ਮੰਮੀ ਨੇ ਕਹਿੰਦੇ ਪੂਰਾ।
ਲੱਪੜ।
ਸੀਗਾ ਇੰਦਰਜੀਤ ਸੀ।
ਹਾਂ, ਕਹਿੰਦਾ ਮੈਂ ਕੁਛ ਉਹ ਖਾਣੇ, ਉਹ ਕਹਿੰਦਾ ਕਿ ਲੱਪੜ ਖਾਣੇ ਨੇ, ਕਹਿੰਦਾ ਮੈਂ ਕੁਛ ਨਹੀਂ ਖਾਣਾ।
ਇੰਦਰਜੀਤ ਸੀ ਇੱਧਰ ਭੂਆ ਕਾ, ਭੂਆ ਦਾ ਮੁੰਡਾ।
ਉਹ ਕਹਿੰਦਾ ਲੱਪੜ ਖਾਣੇ ਨੇ, ਕਹਿੰਦਾ ਹਾਂ ਲੱਪੜ ਲਿਆ ਕੇ ਦੇ, ਲੱਪੜ ਖਾਣੇ ਨੇ ਕਹਿੰਦਾ ਮੈਂ ਤਾਂ।
ਹਾਂ,
ਹਾਂ, ਹਾਏ ਲੱਪੜ ਖਾਣੇ ਨੇ, ਮੈਂ ਤਾਂ ਲੱਪੜ ਖਾਣੇ ਨੇ।
ਛੋਟਾ ਜਿਹਾ ਹੁੰਦਾ ਯਾਰ, ਬੜਾ ਨਿੱਕਾ ਜਿਹਾ ਹੁੰਦਾ ਵਾ, ਪਹਿਲਾਂ ਦੀ ਗੱਲ ਹੈ ਉਹ।
ਹਾਂ, ਕਹਿੰਦਾ ਮੈਂ ਤਾਂ,
ਮੈਨੂੰ ਲੱਗਦਾ ਹੁਣ ਤਾਂ ਚਲੋ ਵਿਆਹ ਹੋ ਗਿਆ, ਗਾਹਾਂ ਜਵਾਕਾਂ ਵਾਲਾ ਵੀ ਹੋ ਗਿਆ ਉਹ।
ਹਾਂ, ਕਹਿੰਦਾ ਮੈਂ ਤਾਂ ਲੱਪੜ ਖਾਣੇ ਨੇ।
ਤੇ ਕਹਿੰਦਾ ਮੈਂ ਤਾਂ ਲੱਪੜ ਖਾਣੇ ਆ।
ਹਾਂ,
ਫਿਰ ਉਦੋਂ ਕਿਹੜਾ ਪਤਾ ਹੁੰਦਾ ਹੈਗਾ, ਜਵਾਕਾਂ ਨੂੰ ਜਵਾਕਾਂ ਵਾਲੀ ਸੋਚ ਹੁੰਦੀ ਹੈ ਹੋਈ ਜੀ।
ਹੂੰ, ਤੂੰ ਵੀ ਇਹੋ ਜਿਹੀ ਗੱਲ ਕੀਤੀ ਹੈ ਕਦੇ ਵੀ ਮੈਂ ਲੱਪੜ ਖਾਣੇ ਆ? ਦੱਸ ਦੇ, ਖਵਾ
ਨਹੀਂ ਜੀ, ਮੈਂ ਨਹੀਂ ਕਰੀ।
ਨਾ ਕੁਛ ਨਹੀਂ ਖਾਣਾ।
ਦਿੰਦੇ ਆ ਫਿਰ ਤਾਂ ਆਪਾਂ।
ਅੱਛਾ, ਦੇਖ ਲਾ ਵੀ ਐਂ ਕਹਿੰਦਾ ਮੈਨੂੰ ਲੱਪੜ ਖਾਣੇ ਆ ਕਹਿੰਦਾ, ਐਂ ਕਹਿੰਦਾ।
ਹਾਂ, ਦੇਖ ਲੈ ਕਿਉਂ ਕੁਛ ਨਹੀਂ ਖਾਣਾ, ਮੈਂ ਤਾਂ ਹੀ ਕਹਿੰਦੀ ਹਾਂ, ਕੁਛ ਨਹੀਂ ਖਾਣਾ ਬਸ।
ਅੱਛਾ।
ਹਾਂ।